ਜੋ ਰਾਤ ਵਾਲੀ ਮੀਟਿੰਗ ਦੀ ਗੱਲਬਾਤ ਕਰੀਏ, ਉਹ 7 ਘੰਟੇ ਲਗਾਤਾਰ ਸਾਡੀ ਮੀਟਿੰਗ ਆ ਜੋ ਟਰਾਂਸਪੋਰਟ ਮੰਤਰੀ ਨਾਲ ਚੱਲੀ ਆ। ਪਰ ਉੱਥੇ ਮੰਤਰੀ ਜੀ ਨੇ ਇਹ ਗੱਲ ਕਹਿ ਕੇ ਕਿ ਜੀ ਅਸੀਂ ਇਹਨਾਂ ਦੇ ਸਾਥੀ ਰਿਹਾ ਕਰ ਦਿੰਦੇ ਆ, ਬਾਕੀ 1000 ਬੱਸ ਅਸੀਂ Punjab ਰੋਡਵੇ PRTC ਦੇ ਵਿੱਚ ਪਾ ਦਿੰਦੇ ਆ, ਤੇ ਜੋ ਸਾਥੀ ਇਹਨਾਂ ਦੇ ਕੱਢੇ ਗਏ ਆ ਜਾਂ ਸਸਪੈਂਡ ਕੀਤੇ ਗਏ ਆ, ਉਹਨਾਂ ਨੂੰ ਤੁਰੰਤ ਬਹਾਲ ਕਰਕੇ ਉਹਨਾਂ ਨੂੰ ਰੂਟਾਂ ਦੇ ਉੱਪਰ ਚਲਾ ਦਿੰਦੇ ਆ ਤੇ ਸਾਡੀ ਸਹਿਮਤੀ ਬਣਦੀ ਹੈ। ਪਰ ਉੱਥੇ ਹੋਇਆ ਕਿ ਉਸ ਦੇ ਉਲਟ ਬਿਲਕੁਲ। ਜਦੋਂ PRTC ਦੇ ਵਿੱਚ ਸਾਡੇ ਆਗੂ ਸਾਹਿਬਾਨ ਗਏ, ਗੱਲਬਾਤ ਕੀਤੀ ਐਮਡੀ ਸਾਹਿਬ ਨਾਲ, ਤਾਂ ਉਹ ਕਹਿੰਦੇ ਬਿਲਕੁਲ ਨਹੀਂ, ਮੈਂ ਅਪੀਲ ਲਾਉਂਗਾ, ਮੈਂ ਆਪਣੇ ਹਿਸਾਬ ਨਾਲ ਦੇਖਣਾ ਸੀ ਕਿ ਕਿੱਦਾਂ ਬਹਾਲ ਕਰਨੇ ਆ ਜਾਂ ਨਹੀਂ ਕਰਨੇ, ਮੈਂ ਕਿਹੜੇ ਰੱਖਣੇ ਆ, ਕਿਹੜੇ ਨਹੀਂ ਰੱਖਣੇ। ਬਿਲਕੁਲ ਉਸ ਜੋ ਬਿਆਨਬਾਜ਼ੀ ਆ ਉਸ ਦੇ ਉਲਟ ਝਲਕ ਰਿਹਾ। ਜੋ ਲੋਕਾਂ ਨੂੰ ਦਿਖਾਇਆ ਕੁਝ ਹੋਰ ਸੀ ਔਰ ਜੋ ਅਸਲੀਅਤ ਦੇ ਵਿੱਚ ਉਹ ਗਰਾਊਂਡ ਲੈਵਲ ਤੇ ਉਹ ਦੁਬਾਰਾ ਜੋ ਅੱਜ ਫਿਰ ਸਾਨੂੰ ਸਵੇਰ ਤੋਂ ਮਜਬੂਰਨ ਫਿਰ ਉਸੇ ਤਰ੍ਹਾਂ ਹੀ ਹੜਤਾਲ ਜਾਰੀ ਰੱਖਣੀ ਪਈ।
ਕਿੰਨੇ ਕਾਮੇ ਆਪਣੇ ਹਿਰਾਸਤ 'ਚ ਲਿਆ ਗਿਆ ਹੈ?
ਹਿਰਾਸਤ ਦੇ ਵਿੱਚ bathinda ਆ ਜੋ ਆਪਣੇ ਉਹ ਟੋਟਲ ਸਾਡੀ ਲੀਡਰਸ਼ਿਪ ਦੇ 4 ਸਾਥੀ ਹੈ।
ਅੱਜ ਵੀ ਮੀਟਿੰਗ ਦੌਰ ਚੱਲਦੇ ਆ?
ਅੱਜ ਹਾਲੇ ਤੱਕ ਕੋਈ ਰਾਬਤਾ ਨਹੀਂ ਕਾਇਮ ਹੋਇਆ। ਬਾਕੀ ਜੇਕਰ ਕੋਈ ਗੱਲਬਾਤ ਅੱਗੇ ਹੋਈ ਤਾਂ
ਅਗਲੇ ਸੰਘਰਸ਼ ਨੂੰ ਲੈ ਕੇ ਹੋਰ ਜਥੇਬੰਦੀ ਤੁਸੀਂ ਕੀ
ਅਗਲੇ ਸੰਘਰਸ਼ ਤੋਂ ਅੱਜ ਅਸੀਂ ਵੱਡੇ ਲੈਵਲ ਤੋਂ ਕੱਲ ਸ਼ਾਮ ਤੋਂ ਹੀ ਅਸੀਂ ਇਸ ਚੀਜ਼ ਦੇ ਵਿੱਚ ਲੱਗੇ ਹੋਏ ਹਾਂ, ਯਤਨਸ਼ੀਲ ਹਾਂ ਕਿ ਵੱਡੇ ਪੱਧਰ ਤੇ ਅਸੀਂ ਜਥੇਬੰਦੀਆਂ ਤੋਂ ਸਹਿਯੋਗ ਮੰਗ ਕੇ ਅੱਜ ਅਸੀਂ ਦੁਪਹਿਰ 2 ਵਜੇ ਤੱਕ ਵੱਡੇ ਕਾਫਲਿਆਂ ਦੇ ਵਿੱਚ ਲੈਸ, ਉਸ ਤੋਂ ਅਗਲੀ ਜਿੰਨੇ ਵੀ ਵੱਡਾ ਸਾਡੇ ਕੋਲ ਕੇਡਰ ਹੋਊਗਾ, ਅਗਲੇ ਪ੍ਰੋਗਰਾਮ ਦਾ ਅਸੀਂ ਐਲਾਨ ਕਰ ਦੇਵਾਂਗੇ।